ਦਲਜੀਤ ਸਿੰਘ ਜੀ, ਅਕਸਰ ਹੀ ਆਪਾਂ ਆਪਣੇ ਪ੍ਰੋਗਰਾਮ ਦੇ ਵਿੱਚ ਜੀਓਪੋਲਿਟਿਕਸ ਦੇ ਉੱਤੇ, ਇੰਟਰਨੈਸ਼ਨਲ ਰਿਲੇਸ਼ਨਸ਼ਿਪ ਦੇ ਉੱਤੇ ਕਹਿ ਲਓ ਕਿ ਗੱਲ ਕਰਦੇ ਹਾਂ। ਕਈ ਦੇਸ਼ਾਂ ਦੇ ਕਹਿ ਲਓ ਕਿ ਜਦੋਂ ਵੀ ਕੋਈ ਮਸਲੇ ਆਉਂਦੇ ਨੇ, ਭਾਰਤ ਦੇ ਰਿਗਾਰਡਿੰਗ ਹੋਵੇ, ਪੰਜਾਬ ਦੇ ਰਿਗਾਰਡਿੰਗ ਹੋਵੇ, ਸਿੱਖਾਂ ਦੇ ਰਿਗਾਰਡਿੰਗ ਹੋਵੇ, ਆਪਾਂ ਅਕਸਰ ਉਹਨਾਂ ਦਾ ਗੱਲਬਾਤ ਕਰਦੇ ਹਾਂ। ਹੁਣ ਜੇ ਗੱਲਬਾਤ ਕਰੀਏ ਕਿ ਮੋਦੀ ਸਾਹਿਬ ਰਸ਼ੀਆ ਗਏ ਨੇ, ਉੱਥੇ ਪੁਤਿਨ ਨੂੰ ਮਿਲੇ ਨੇ, ਕਿਵੇਂ ਦੇਖਦੇ ਨੇ ਸਾਰੇ ਮਾਇਨੇ ਕੀ ਰਹਿਣਗੇ ਇੰਟਰਨੈਸ਼ਨਲ ਰਿਲੇਸ਼ਨ ਦੇ ਉੱਤੇ, ਇੰਟਰਨੈਸ਼ਨਲ ਪੋਲਿਟਿਕਸ ਦੇ ਉੱਤੇ?
ਬਿਲਕੁਲ ਤੁਹਾਡੀ ਗੱਲ ਸਹੀ ਹੈ। ਪਿਛਲੇ ਦਿਨੀ ਨਰਿੰਦਰ ਮੋਦੀ ਹੋਰੀ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਭਾਰਤ ਦੇ, ਉਹ ਰਸ਼ੀਆ ਜਾਂਦੇ ਨੇ ਤੇ ਬੜੇ ਵੱਡੇ ਪੱਧਰ ਦੇ ਉੱਤੇ ਉਹਨਾਂ ਨੂੰ welcome ਕੀਤਾ ਜਾਂਦਾ ਹੈ ਪੁਤੀਨ ਵੱਲੋਂ, ਜੋ ਰਾਸ਼ਟਰਪਤੀ ਹੈ ਰਸ਼ੀਆ ਦੇ ਤੇ ਬੜੀ ਵੱਡੀ ਹਸਤੀ ਵੀ ਮੰਨੇ ਜਾਂਦੇ ਇੰਟਰਨੈਸ਼ਨਲ ਲੈਵਲ ਦੇ ਉੱਤੇ। ਹੁਣ ਇਸ ਦੇ ਮਾਇਨੇ ਤੁਸੀਂ ਪੁੱਛੇ ਤੇ ਇਹਦੇ ਮਾਇਨੇ ਬਹੁਤ ਜ਼ਿਆਦਾ ਤੇ ਵੱਡੇ ਨੇ, ਤੇ ਜੋ ਆਉਂਦੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਰਣਨੀਤੀ ਹੋਏਗੀ ਉਹਨੂੰ ਤੈਅ ਕਰਨਗੇ। ਤੁਸੀਂ ਦੇਖੋ, ਇੱਕ ਪਾਸੇ ਨੈਟੋ ਦਾ ਸਮਿਟ ਹੋ ਰਿਹਾ ਅਮਰੀਕਾ ਦੇ ਵਿੱਚ, ਜਿਹੜੇ ਨੈਟੋ ਮੁਲਕ ਨੇ ਉਹ ਸਾਰੇ ਉੱਥੇ ਇਕੱਠੇ ਹੋਏ ਹੋਏ ਆ, ਜਿਹੜਾ ਜੇ ਮੈਂ ਗਲਤ ਨਾ ਹੋਵਾਂ ਤੇ ਨੌ, ਦਸ, ਗਿਆਰਾਂ ਇਹ ਇਹ ਤਿੰਨ ਤਰੀਕਾਂ ਦੇ ਵਿੱਚ, ਤੇ ਦੂਸਰੇ ਉਸੇ ਟਾਈਮ ਪੀਰੀਅਡ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਦਾ ਰਸ਼ੀਆ ਜਾਣਾ, ਪੁਤੀਨ ਨੂੰ ਮਿਲਣਾ, ਉਹ ਇਹ ਸਾਬਤ ਕਰਦਾ ਕਿ ਜੇ ਤੁਸੀਂ ਉਧਰ ਨੈਟੋ ਦੇ ਵਿੱਚ ਸਮਿਟ ਕਰ ਰਹੇ ਹੋ, ਤੁਸੀਂ ਅਲੱਗ ਹੋਏ ਹੋ ਸਾਡੇ ਤੋਂ, ਤੇ ਅਸੀਂ ਆਪ ਇੱਧਰ ਜਿਹੜਾ ਹੈ ਸਾਡਾ ਅਲਾਈਅੰਸ ਹੋ ਗਿਆ, ਸਾਡੀਆਂ ਸੰਧੀਆਂ ਹੋ ਗਈਆਂ, ਸਮਝੌਤੇ ਹੋ ਗਏ ਆ, ਤੇ ਮਤਲਬ ਅਸੀਂ ਤੁਹਾਡੀ ਖਿਲਾਫਤ ਦੇ ਲਈ ਤਿਆਰ ਬਰ ਤਿਆਰ ਹਾਂ। ਮਤਲਬ ਬਹੁਤ ਵੱਡਾ ਆਪਾਂ ਕਹੀਏ ਵੀ ਉਹਨਾਂ ਨੂੰ welcome ਜਿਹੜਾ ਹੈਗਾ ਨਰਿੰਦਰ ਮੋਦੀ ਹੋਰਾਂ ਨੂੰ ਉਹ ਕੀਤਾ ਗਿਆ। ਸੋ ਇਹ ਅਮਰੀਕਾ ਨੂੰ ਕਿਤੇ ਨਾ ਕਿਤੇ ਇਹ ਸੰਦੇਸ਼ ਦਿੱਤਾ ਜਾਂ ਨੈਟੋ ਮੁਲਕਾਂ ਨੂੰ ਕਿ ਅਸੀਂ ਵੀ ਇੱਧਰ ਤੁਹਾਡੇ ਬਰਾਬਰ ਖੜੇ ਹੋਏ ਹਾਂ ਤੇ ਰਸ਼ੀਆ ਦੇ ਨਾਲ ਸਾਡੀ ਜਿਹੜੀ ਗੱਲਬਾਤ ਹੈ ਉਹ ਹੁਣ ਪੂਰਨ ਤਰੀਕੇ ਦੇ ਨਾਲ ਹੋ ਚੁੱਕੀ ਹੈ ਤੇ ਅਸੀਂ ਵੀ ਮਤਲਬ ਤਿਆਰ ਹੈਗੇ ਹਾਂ। ਸੋ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਅਮਰੀਕਾ ਵੀ ਜਿਹੜਾ ਹੈ ਬੜੀ ਗੰਭੀਰਤਾ ਦੇ ਨਾਲ ਲੈ ਰਿਹਾ। ਤੇ ਦੂਸਰੀ ਗੱਲ ਜਿਹੜੀ ਹੈ, ਯੂਕਰੇਨ ਨੇ ਯੂਕਰੇਨ ਦੇ ਜਿਹੜੇ ਹੈਗੇ ਨੇ ਰਾਸ਼ਟਰਪਤੀ, ਉਹਨਾਂ ਨੇ ਇਸ ਗੱਲ ਦਾ ਜਿਹੜਾ ਬੁਰਾ ਮਨਾਇਆ ਕਿ ਇੱਕ ਪਾਸੇ ਇੱਕ ਬੱਚਿਆਂ ਦੇ ਹਸਪੀਟਲ ਦੇ ਉੱਤੇ ਰਸ਼ੀਆ ਵੱਲੋਂ ਮਿਜ਼ਾਈਲ ਦਾਗੀ ਜਾਂਦੀ ਹੈ ਪਿਛਲੇ ਹਫਤੇ ਦੇ ਵਿੱਚ, ਤੇ ਉਸ ਤੋਂ ਉਸੇ ਟਾਈਮ ਪੀਰੀਅਡ ਦੇ ਵਿੱਚ ਪੁਤੀਨ ਦਾ ਜਾ ਕੇ ਉਹ ਕਰਦੇ ਨੇ, ਪ੍ਰੇਜ਼ ਕਰਦੇ ਨੇ ਨਰਿੰਦਰ ਮੋਦੀ ਹੋਰੀ, ਜਿਸ ਦਾ ਬੁਰਾ ਮਨਾਇਆ ਯੂਕਰੇਨ ਨੇ। ਉਹ ਕਹਿੰਦੇ ਕਿ ਭਾਈ ਇੱਕ ਪਾਸੇ ਸਾਡਾ ਬੱਚਿਆਂ ਦਾ ਹਸਪੀਟਲ ਹੈ, ਉਹਨੂੰ ਨਿਸ਼ਾਨਾ ਬਣਾਇਆ ਗਿਆ ਤੇ ਕਿੰਨੇ ਬੱਚੇ, ਬਜ਼ੁਰਗ, ਉੱਥੇ ਡਾਕਟਰ, ਨਰਸਾਂ ਜਿਹੜੀਆਂ ਮਾਰੀਆਂ ਗਈਆਂ, ਤੇ ਦੂਸਰੇ ਪਾਸੇ ਨਰਿੰਦਰ ਮੋਦੀ ਹੋਰੀ ਜਿਹੜਾ ਉਹ ਉਹਨਾਂ ਨੂੰ ਪ੍ਰੇਜ਼ ਕਰ ਰਿਹਾ। ਸੋ ਇਹ ਕਿਤੇ ਨਾ ਕਿਤੇ ਘੁੰਮ ਫਿਰ ਕੇ ਉਹੀ ਗੱਲ ਆ ਜਾਂਦਾ ਕਿ ਨਿਊ ਵਰਲਡ ਆਰਡਰ ਸੈੱਟ ਹੋਣ ਜਾ ਰਿਹਾ ਆਉਂਦੇ ਸਮੇਂ ਦੇ ਵਿੱਚ, ਦੇਸ਼ਾਂ ਦੀ ਟੁੱਟ ਭੱਜ ਹੋਣੀ ਹੈ ਜੋ ਕਿ ਵੈਸਟ ਨੇ ਕਰਨੀ ਹੈ, ਅਮਰੀਕਾ ਨੇ ਕਰਨੀ ਹੈ, ਜਿਸ ਦਾ ਖਤਰਾ ਜਿਹੜਾ ਹੈਗਾ ਉਹ ਇੰਡੀਆ ਨੂੰ ਵੀ ਹੈ। ਸੋ ਇੰਡੀਆ ਜਿਹੜਾ ਰਸ਼ੀਆ ਦੇ ਨਾਲ ਜਿਹੜਾ ਹੁਣ ਆਪਣੇ ਰਿਲੇਸ਼ਨ ਤਾਂ ਸ਼ੁਰੂ ਤੋਂ ਕਲੋਜ਼ ਰਹੇ ਨੇ, ਪਰ ਹੁਣ ਜ਼ਿਆਦਾ ਕਲੋਜ਼ ਕਰ ਰਿਹਾ। ਉਹ ਚਾਹੁੰਦਾ ਨਹੀਂ ਵੀ ਜਿਹੜੀ ਟੁੱਟ ਭੱਜ ਹੋਣੀ ਹੈ ਉਹ ਹੋਵੇ ਤੇ ਅਸੀਂ ਵੀ ਇੱਕ ਪਾਵਰ ਬਣ ਕੇ ਇੱਕ ਮੁੱਠ ਹੋ ਕੇ ਵੈਸਟ ਦੇ ਸਾਹਮਣੇ ਖੜ ਜਾਈਏ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ। ਤੇ ਅਗਲੀ ਗੱਲ ਜਿਹੜੀ ਮੈਂ ਨਾਲ ਨਾਲ ਤੁਹਾਨੂੰ ਦੱਸ ਦਵਾਂ ਕਿ ਅਮਰੀਕਾ ਤੇ ਜਾਂ ਫਿਰ ਹੋਰ ਜਿਹੜੇ ਮੁਲਕ ਨੇ, ਫਰਾਂਸ ਨੇ ਵੀ ਪਿਛਲੇ ਸਮੇਂ ਦੇ ਵਿੱਚ ਇਹ ਪੇਸ਼ਕਸ਼ ਕੀਤੀ ਹੈ ਕਿ ਉਹ ਯੂਕਰੇਨ ਨੂੰ ਆਪਣੀ ਫੌਜ ਦੇਣਗੇ ਲੜਨ ਦੇ ਲਈ।
ਅਮਰੀਕਾ ਨੇ ਵੀ ਇਹ ਗੱਲਾਂ ਕਹਿ ਦਿੱਤੀਆਂ ਕਿ ਹੁਣ ਅਸੀਂ ਆਉਂਦੇ ਸਮੇਂ ਦੇ ਵਿੱਚ ਯੂਕਰੇਨ ਦਾ ਸਾਥ ਦੇਣ ਦੇ ਲਈ ਉਹਨਾਂ ਨੂੰ ਹੋਰ ਜਿਹੜੀਆਂ ਆਪਾਂ ਫੈਸਿਲਿਟੇਟ ਕਰਾਂਗੇ ਜਾਂ ਹੋਰ ਚੀਜ਼ਾਂ ਜਿਹੜੀਆਂ ਜਿਹੜੀਆਂ ਉਹਨਾਂ ਦੀ ਜ਼ਰੂਰਤ ਦੀਆਂ ਹੋਣਗੀਆਂ ਉਹ ਕਰਾਂਗੇ। ਇਸ ਨੈਟੋ ਦੇ ਸਮਿਟ ਦੇ ਵਿੱਚੋਂ ਬਹੁਤ ਕੁਝ ਨਿਕਲਣਾ ਜਿਹੜਾ ਅਮਰੀਕਾ ਦੇ ਵਿੱਚ ਹੋ ਰਿਹਾ। ਹੋ ਸਕਦਾ ਨੈਟੋ ਫੌਜਾਂ ਜਿਹੜੀਆਂ ਨੇ ਸਿੱਧੇ ਤੌਰ ਦੇ ਉੱਤੇ ਆ ਜਾਣ, ਹਜੇ ਸ਼ਾਇਦ ਇਨਡਾਇਰੈਕਟਲੀ ਉਹ ਕੰਮ ਕਰ ਰਹੇ ਨੇ, ਪਰ ਉਹ ਡਾਇਰੈਕਟਲੀ ਆ ਸਕਦੇ ਨੇ ਯੂਕਰੇਨ ਦੇ ਹੱਕ ਦੇ ਵਿੱਚ। ਸੋ ਜਦੋਂ ਯੂਕਰੇਨ ਦੇ ਹੱਕ ਦੇ ਵਿੱਚ ਆ ਜਾਂਦੇ, ਲੜਾਈ ਵਧਣੀ ਆ ਰਸ਼ੀਆ ਦੇ ਨਾਲ, ਤੇ ਫਿਰ ਇੱਕ ਪਾਸਾ ਕਰਨਾ ਪੈਣਾ ਉਹ ਮੁਲਕਾਂ ਨੂੰ ਜਿਹੜੇ ਰਸ਼ੀਆ ਦੇ ਨਾਲ ਖੜੇ ਨੇ ਜਾਂ ਅਮਰੀਕਾ ਦੇ ਨਾਲ ਖੜੇ ਆ। ਉਸ ਵੇਲੇ ਫਿਰ ਇੰਡੀਆ ਨੂੰ ਵੀ ਇੱਕ ਪਾਸਾ ਕਰਨਾ ਪੈਣਾ। ਇੰਡੀਆ ਇੱਕ ਪਾਸੇ ਤਾਂ ਅਮਰੀਕਾ ਨੂੰ ਇਹ ਗੱਲ ਕਹਿੰਦਾ ਕਿ ਅਸੀਂ ਤੁਹਾਡੇ ਵੀ ਸਾਥੀ ਹਾਂ, ਤੇ ਦੂਸਰੇ ਪਾਸੇ ਅਮਰੀਕਾ ਦਾ ਜਿਹੜਾ ਵੱਡਾ ਦੁਸ਼ਮਣ ਹੈ ਰਸ਼ੀਆ, ਸੋ ਉਹਦੇ ਨਾਲ ਵੀ ਕਿਤੇ ਨਾ ਕਿਤੇ ਆਪਣੀ ਗੰਢ ਤੁੱਪ ਜਿਹੜੀ ਆ ਉਹ ਲਾ ਕੇ ਰੱਖਦੇ ਆ। ਸੋ ਆਉਂਦੇ ਸਮੇਂ ਦੇ ਵਿੱਚ ਆਪਣੀ ਜਿਹੜੀ ਕਹਿ ਲਈਏ ਕਿ ਸੋਚ ਜਿਹੜੀ ਹੈ ਉਹ ਇੰਡੀਆ ਨੂੰ ਵੀ ਕਲੀਅਰ ਕਰਨੀ ਪੈਣੀ ਹੈ ਕਿ ਉਹ ਕਿਹਦੇ ਨਾਲ ਖੜੇ ਨੇ। ਅਦਰਵਾਈਜ਼ ਫਿਰ ਹਾਲਾਤ ਜਿਹੜੇ ਬਦਲਣਗੇ, ਸੈਂਕਸ਼ਨਸ ਲੱਗਣਗੀਆਂ ਸ਼ੁਰੂਆਤ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਉਸ ਪਾਸੇ ਨੂੰ ਵਧਿਆ ਜਾਊਗਾ। ਕਿਉਂਕਿ ਹੁਣ ਇਸ ਤੋਂ ਬਾਅਦ ਜਦੋਂ ਇਹ ਸਾਰਾ ਹੋ ਜਾਣਾ ਨਾ, ਯੂਰਪੀਅਨ ਆਪਾਂ ਕਹੀਏ ਖਿੱਤੇ ਦੇ ਵਿੱਚ ਇਹ ਜੰਗ ਚੱਲ ਰਹੀ, ਇਸ ਤੋਂ ਬਾਅਦ ਨੈਟੋ ਅਤੇ ਅਮਰੀਕਾ ਹੁਣ ਏਸ਼ੀਆ ਵੱਲ ਨੂੰ ਵਧਣ ਜਾ ਰਹੇ ਆ। ਸੋ ਉਹਦੇ ਕੀ ਮਾਇਨੇ ਹੋਣਗੇ ਆਉਂਦੇ ਸਮੇਂ ਦੇ ਵਿੱਚ ਆਪਾਂ ਉਹਦਾ ਵੀ ਜ਼ਿਕਰ ਕਰਦੇ ਰਵਾਂਗੇ ਜੀ।
ਦਲਜੀਤ ਸਿੰਘ, ਗੱਲ ਕੀਤੀ ਹੈ ਕਿ ਦੇਸ਼ਾਂ ਦੀ ਟੁੱਟ ਭੱਜ ਹੋਣੀ ਹੈ, ਮੈਂ ਜਾਣਨਾ ਚਾਹਾਂਗਾ ਕਿ ਵੈਸਟ ਭਾਰਤ ਵਿੱਚ ਇਸ ਦੇ ਕੀ ਟੁੱਟ ਭੱਜ ਕਰੂਗਾ ਤੇ ਕੀ ਅਸਰ ਭਾਰਤ 'ਚ ਦੇਖਣ ਨੂੰ ਮਿਲ ਸਕਦੇ ਨੇ?
ਦੇਖੋ, ਉਹਦੇ ਵਿੱਚ ਇਹ ਹੁੰਦਾ ਵੀ ਬਹੁਤ ਸਾਰੇ ਜਿਹੜੇ ਪਹਿਲਾਂ ਤੇ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜੇ ਅਮਰੀਕਾ ਇਸ ਵੇਲੇ ਚਾਹੁੰਦਾ ਹੈ ਕਿ ਰਸ਼ੀਆ ਜਿਹੜੀ ਇਸ ਵੇਲੇ ਵੀ ਬਹੁਤ ਵੱਡੀ ਪਾਵਰ ਹੈ, ਉਹ ਵੈਸੇ ਉਹਦੇ ਚੋਂ ਚੌਦਾਂ ਦੇਸ਼ ਪਹਿਲਾਂ ਬਾਰਾਂ ਬਾਰਾਂ ਜਾਂ ਚੌਦਾਂ ਦੇਸ਼ ਨਿਕਲ ਚੁੱਕੇ ਨੇ, ਪਰ ਅਮਰੀਕਾ ਇਹ ਚਾਹੁੰਦਾ ਹੈ ਵੀ ਇਹਨੂੰ ਹੋਰ ਤੋੜ ਦਿੱਤਾ ਜਾਵੇ, ਇਹਦੇ ਵਿੱਚੋਂ ਹੋਰ ਖਿੱਤੇ ਕੱਢ ਦਿੱਤੇ ਜਾਣ। ਤੇ ਉਸ ਤੋਂ ਬਾਅਦ ਉਹ ਚਾਈਨਾ ਨੂੰ ਟਾਰਗੇਟ ਕਰਨ ਵਾਸਤੇ ਉਹ ਕਿਤੇ ਨਾ ਕਿਤੇ ਜਿਹੜਾ ਇੰਡੀਆ ਦਾ ਸਾਥ ਭਾਲਦਾ ਰਿਹਾ ਪਿਛਲੇ ਸਮੇਂ ਦੇ ਵਿੱਚ। ਮਤਲਬ ਅਮਰੀਕਾ ਨੇ ਬੜੀ ਜਿਹੜੀ ਦੋਸਤੀ ਨਿਭਾਈ ਹੈ ਉਹਨਾਂ ਨੇ ਇਹ ਸੋਚ ਕੇ ਕਿ ਇੰਡੀਆ ਜਿਹੜਾ ਉਹ ਚਾਈਨਾ ਨੂੰ ਜਿਹੜਾ ਹੈ ਟੈਕਲ ਕਰ ਸਕਦਾ ਹੈ, ਬਿਲਕੁਲ ਕਲੋਜ਼ ਹੈ, ਕੰਧਾਂ ਲੱਗਦੀਆਂ ਨਾਲ। ਪਰ ਜਦੋਂ ਚਾਈਨਾ ਨੇ ਬਹੁਤ ਸਾਰੀ ਜ਼ਮੀਨ ਜਿਹੜੀ ਹੈ ਉਹ ਭਾਰਤ ਵਾਲੇ ਪਾਸਿਓਂ ਜਿਹੜੀ ਦੱਬ ਲਈ, ਤੇ ਭਾਰਤ ਉਹਦਾ ਕੋਈ ਜਵਾਬ ਵੀ ਨਹੀਂ ਦੇ ਸਕਿਆ, ਕੋਈ ਪਬਲਿਕਲੀ ਕੋਈ ਕੱਢ ਵੀ ਨਹੀਂ ਸਕਿਆ ਬਾਹਰ, ਕੋਈ ਰੋਸ ਵੀ ਨਹੀਂ ਮਨਾ ਸਕਿਆ ਇੰਟਰਨੈਸ਼ਨਲ ਲੈਵਲ ਦੇ ਉੱਤੇ। ਸੋ ਇਹਨੂੰ ਵੇਖਿਆ ਜਦੋਂ ਉਹਨਾਂ ਨੇ ਅਮਰੀਕਾ ਵਾਲਿਆਂ ਨੇ, ਤੇ ਉਹ ਕਹਿੰਦੇ ਵੀ ਨਹੀਂ, ਇਹ ਕੰਮ ਨਹੀਂ ਕਰ ਸਕਦੇ, ਇਹਨਾਂ 'ਚ ਇੰਨਾ ਦਮ ਨਹੀਂ ਹੈਗਾ। ਸੋ ਉਸ ਤੋਂ ਬਾਅਦ ਹੁਣ ਉਹ ਚਾਹੁੰਦੇ ਨੇ ਕਿ ਉਸ ਖਿੱਤੇ ਦੇ ਵਿੱਚ ਵੀ ਜਿਹੜੀ ਹੈ ਟੁੱਟ ਭੱਜ ਕੀਤੀ ਜਾਵੇ। ਤੁਸੀਂ ਦੇਖੋ ਵਿਦੇਸ਼ਾਂ ਦੇ ਵਿੱਚ ਇੱਕ ਰੈਫਰੈਂਡਮ ਚੱਲ ਰਿਹਾ ਹੈ, ਸਿੱਖ ਰੈਫਰੈਂਡਮ ਚੱਲ ਰਿਹਾ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਜਦੋਂ ਪਬਲਿਕ ਕੰਪੇਨ ਜਿਹੜੀ ਬੜੀ ਵੱਡੀ ਪੱਧਰ ਤੇ ਬਣਦੀ ਹੋਈ ਦਿਖੀ, ਜਦੋਂ ਲੱਖਾਂ ਲੋਕਾਂ ਨੇ ਆ ਕੇ ਵੋਟਾਂ ਪਾਈਆਂ, ਤੇ ਕਿਤੇ ਨਾ ਕਿਤੇ ਫਾਈਵ ਆਈਜ਼ ਦਾ ਜਿਹੜਾ ਧਿਆਨ ਹੁਣ ਇਹ ਹੈਗਾ ਕਿ ਇਹ ਇਸ ਵਾਲੇ ਪਾਸੇ ਨੂੰ ਵਧਿਆ ਜਾਵੇ। ਬੇਸ਼ੱਕ ਹੁਣ ਤੁਸੀਂ ਦੇਖੋ ਸਿੱਖਾਂ ਦੀਆਂ ਜਿਹੜੀਆਂ ਮੌਤਾਂ ਜਾਂ ਫਿਰ ਕਤਲ ਵਿਦੇਸ਼ਾਂ ਦੇ ਵਿੱਚ ਪਹਿਲਾਂ ਵੀ ਹੋਏ ਆ, ਪਹਿਲਾਂ ਵੀ ਹੋਏ ਆ, ਬੰਬ ਧਮਾਕੇ ਹੋਏ ਆ, ਬੜਾ ਕੁਝ ਹੋਇਆ, ਪਰ ਉਦੋਂ ਕਿਸੇ ਨੇ ਵੀ ਮਤਲਬ ਸਿੱਖਾਂ ਦੀ ਬਾਂਹ ਨਹੀਂ ਫੜੀ। ਅੱਜ ਅਮਰੀਕਾ ਵੀ ਇਹਨਾਂ ਦੇ ਹੱਕ ਦੇ ਵਿੱਚ ਆ ਗਿਆ, ਜਾਂ ਫਿਰ ਕੈਨੇਡਾ ਕਹੀਏ ਬੜੇ ਵੱਡੇ ਪੱਧਰ ਤੇ ਬਿਆਨ ਦੇ ਰਿਹਾ, ਆਸਟ੍ਰੇਲੀਆ ਜਿਹੜਾ ਸਿੱਧਾ ਹੋਇਆ ਫਿਰਦਾ। ਸੋ ਇਹ ਫਾਈਵ ਆਈਜ਼ ਦੇ ਜਿਹੜੇ ਤੁਹਾਨੂੰ ਮੈਂ ਦੱਸਾਂ ਪਾਲਿਸੀਆਂ ਹੁੰਦੀਆਂ ਸਾਰੀਆਂ ਇਕੱਠੀਆਂ ਹੁੰਦੀਆਂ, ਕੀ ਕਰਨਾ ਇਹ ਸਾਰਾ ਪਲਾਨ ਆਪ ਬਣਾਉਂਦੇ ਹੁੰਦੇ ਆ। ਸੋ ਅੱਜ ਇਹ ਵੱਡੇ ਮੁਲਕ ਜਿਹੜੇ ਨੇ ਉਹ ਉਹਨਾਂ ਸਿੱਖਾਂ ਦਾ ਸਾਥ ਦੇ ਰਹੇ ਆ ਜਿਹੜੇ ਰੈਫਰੈਂਡਮ ਕਰਾ ਰਹੇ ਆ। ਸੋ ਇਹਦੇ ਵੀ ਬਹੁਤ ਸਾਰੇ ਮਾਇਨੇ ਨੇ। ਹੋ ਸਕਦਾ ਉਹ ਚਾਹੁੰਦੇ ਹੋਣ ਭਈ ਪੰਜਾਬ ਵਾਲੀ ਜਿਹੜੀ ਧਰਤੀ ਹੈ ਉਹਨੂੰ ਵੀ ਅਲੱਗ ਕਰ ਦਿੱਤਾ ਜਾਵੇ ਤੇ ਜਿਹਦੇ ਨਾਲ ਇਹਨਾਂ ਦੀ ਵੀ ਇੱਕ ਠਾਰ ਬਣ ਜੇ। ਅਮਰੀਕਾ ਤਾਂ ਇਹੀ ਚਾਹੁੰਦਾ ਨਾ ਕਿ ਹਰ ਜਗ੍ਹਾ ਦੇ ਉੱਤੇ ਉਹਦੀ ਠਾਰ ਹੋਵੇ, ਉਹ ਉਹਨੂੰ ਉਹਨੂੰ ਪੈਰ ਲਾਉਣ ਨੂੰ ਕੋਈ ਜਗ੍ਹਾ ਹੋਵੇ ਜੇ ਜਦੋਂ ਉਹਨੇ ਕੁਝ ਅੱਗੇ ਕਰਨਾ। ਸੋ ਇਹ ਆਪਣੇ ਇਹਨਾਂ ਦੀਆਂ ਜਿਹੜੀਆਂ ਹੈ ਲਾਹੇ ਹੁੰਦੇ ਨੇ, ਮਤਲਬ ਕਿ ਜਿਹੜੀਆਂ ਇਹਨਾਂ ਦੀਆਂ ਪਾਲਿਸੀਆਂ ਹੁੰਦੀਆਂ ਉਹਦੇ ਵਿੱਚ ਆਪਣੇ ਤੌਰ ਤੇ ਬਣਾਉਂਦੇ ਆ ਭਈ ਸਾਨੂੰ ਕੀ ਇਹਦੇ ਵਿੱਚੋਂ ਫਾਇਦਾ ਹੋਏਗਾ। ਬੇਸ਼ੱਕ ਸਿੱਖ ਸੋਚਦੇ ਹੋਣ ਕਿ ਲਓ ਜੀ ਇਹ ਨਿਆਂ ਦੇ ਨਾਲ ਖੜ ਗਏ ਆ, ਸਾਡੇ ਨਾਲ ਧੱਕਾ ਹੋਇਆ ਤਾਂ ਖੜ ਗਏ ਆ, ਬੇਸ਼ੱਕ ਇਹ ਹੋ ਸਕਦਾ। ਪਰ ਜਦੋਂ ਵੈਸਟ ਨੇ ਜਾਂ ਫਿਰ ਫਾਈਵ ਆਈਜ਼ ਦੇ ਜਦੋਂ ਗੱਲ ਕਰਦੇ ਆ, ਅਮਰੀਕਾ ਦੀ ਗੱਲ ਕਰਦੇ ਆ, ਸੋ ਇਹਨਾਂ ਨੇ ਆਪਣੇ ਲਾਹੇ ਦੇਖਣੇ ਹੁੰਦੇ ਆ ਵੀ ਸਾਨੂੰ ਕਿਹਦੇ ਵਿੱਚ ਫਾਇਦਾ। ਪਹਿਲਾਂ ਉਹਨਾਂ ਨੇ ਇੰਡੀਆ ਦੇ ਉੱਤੇ ਜਿਹੜਾ ਹੈ ਦਾਅ ਲਾਇਆ, ਉਹਨਾਂ ਨੂੰ ਲੱਗਿਆ ਵੀ ਨਹੀਂ, ਫਿਰ ਉਹਨਾਂ ਨੇ ਦੇਖਿਆ ਵੀ ਅਗਲਾ ਆਪਾਂ ਕੀ ਕਰ ਸਕਦੇ ਹਾਂ, ਕਿਹੜੀ ਰਣਨੀਤੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਉਹਨਾਂ ਨੇ ਸਿੱਖਾਂ ਦੇ ਹੋਏ ਕਤਲਾਂ ਦਾ ਜਿਹੜਾ ਮਸਲਾ ਹੈ ਬੜੇ ਵੱਡੇ ਪੱਧਰ ਤੇ ਉਭਾਰਿਆ। ਵੱਡੀਆਂ ਅਖਬਾਰਾਂ ਜਿਹੜੀਆਂ ਟੌਪ ਦੀਆਂ ਇੰਟਰਨੈਸ਼ਨਲ ਅਖਬਾਰਾਂ ਨੇ ਦੁਨੀਆ ਭਰ ਦੀਆਂ, ਉਹ ਸਿੱਖਾਂ ਦੇ ਹੱਕ ਦੇ ਵਿੱਚ ਆਪਣੀਆਂ ਖਬਰਾਂ ਜਿਹੜੀਆਂ ਪਾ ਰਹੇ, ਆਰਟੀਕਲ ਛਪ ਰਹੇ, ਡਾਕੂਮੈਂਟਰੀਆਂ ਬਣ ਰਹੀਆਂ। ਸੋ ਕਿਤੇ ਨਾ ਕਿਤੇ ਇਹਦੇ ਮਾਇਨੇ ਨੇ ਜਿਹੜੇ ਉਹ ਇੱਧਰ ਨੂੰ ਜਾ ਰਹੇ ਆ। ਹੋਰ ਬਾਕੀ ਸੈਵਨ ਸਿਸਟਰ ਸਟੇਟ ਵੀ ਹੈਗੀ ਆ ਜਾਂ ਹੋਰ ਪਾਸੇ ਵੀ ਹੈਗੇ ਆ, ਉਹਦੇ ਬਾਰੇ ਵੀ ਤੁਹਾਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਬਿਆਨ ਆ ਚੁੱਕੇ ਆ, ਉਹ ਵੀ ਜਿਹੜੇ ਲੋਕ ਨੇ ਉਹ ਆਜ਼ਾਦੀ ਚਾਹੁੰਦੇ ਨੇ, ਉਹਦੇ ਹੱਕ ਦੇ ਵਿੱਚ ਵੀ ਮਤੇ ਪਾਏ ਗਏ ਹੈਗੇ ਆ ਪਿਛਲੇ ਸਮੇਂ ਦੇ ਵਿੱਚ। ਸੋ ਕਿਤੇ ਨਾ ਕਿਤੇ ਆਹ ਕੰਮ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਚੱਲ ਪਿਆ। ਉਹ ਭਾਵੇਂ ਰਸ਼ੀਆ ਦੀ ਗੱਲ ਕਰ ਲਈਏ ਜਾਂ ਫਿਰ ਹੋਰ, ਜੇ ਇਹ ਸਾਰਾ ਇਨਵੋਲਵ ਹੋ ਜਾਂਦਾ ਤੇ ਫਿਰ ਇੱਕ ਨਵਾਂ ਵਰਲਡ ਆਰਡਰ ਸੈੱਟ ਹੋਊਗਾ ਆਉਂਦੇ ਪੰਜਾਂ ਦਸਾਂ ਸਾਲਾਂ ਦੇ ਵਿੱਚ। ਜੀ
ਜੀ ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਜਿੱਦਾਂ ਹੀ ਕੋਈ ਹੋਰ ਇੰਟਰਨੈਸ਼ਨਲ ਰਿਲੇਸ਼ਨ ਦੇ ਉੱਤੇ ਕੋਈ ਹੋਰ ਖਬਰ ਆਉਂਦੀ ਹੈ, ਵੱਡੀ ਅਪਡੇਟ ਆਉਂਦੀ ਹੈ, ਦੁਬਾਰਾ ਤੁਹਾਨੂੰ ਰੁਖ ਕਰਾਂਗੇ, ਸਾਡੇ ਦਰਸ਼ਕਾਂ ਦੇ ਅੱਗੇ ਦੁਬਾਰਾ ਜਾਣਕਾਰੀ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਜੀ, ਬਹੁਤ ਧੰਨਵਾਦ।